ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੱਲੋਂ ਡਰੱਗ ਡੀ-ਅਡਿਕਸ਼ਨ ਸੈਂਟਰ ਦਾ ਦੌਰਾ, ਨਸ਼ਾ ਛੁਡਾਊ ਤੇ ਮੁੜ ਵਸੇਬਾ ਦੇ ਯਤਨਾਂ ਦੀ ਸਮੀਖਿਆ, ਲੜਕੀਆਂ ਦੀ ਉਚੇਰੀ ਸਿੱਖਿਆ, ਸਵੈ ਰੁਜ਼ਗਾਰ ਤੇ ਮਹਿਲਾ ਸਸ਼ਕਤੀਕਰਨ ਤੇ ਦਿੱਤਾ ਜ਼ੋਰ, ਔਰਤਾਂ ਦੀ ਸੁਰੱਖਿਆ ਤੇ ਅਧਿਕਾਰਾਂ ਦੀ ਰਾਖੀ ਲਈ ਵਚਨਬੱਧਤਾ ਦੁਹਰਾਈ। ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸ਼੍ਰੀਮਤੀ ਰਾਜ ਲਾਲੀ ਗਿੱਲ ਵੱਲੋਂ ਅੱਜ ਕਪੂਰਥਲਾ ਸਿਵਲ ਹਸਪਤਾਲ ਵਿਖੇ ਡਰੱਗ ਡੀ-ਅਡਿਕਸ਼ਨ ਸੈਂਟਰ ਦਾ ਦੌਰਾ ਕਰਕੇ ਨਸ਼ਾ ਛੁਡਾਊ ਤੇ ਮੁੜ ਵਸੇਬਾ ਦੇ ਯਤਨਾਂ ਦੀ ਸਮੀਖਿਆ ਕੀਤੀ। ਸ਼੍ਰੀਮਤੀ ਗਿੱਲ ਵੱਲੋਂ ਇਲਾਜ ਲਈ ਭਰਤੀ ਪੀੜਤਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਇਲਾਜ ਲਈ ਕੀਤੇ ਪ੍ਰਬੰਧਾਂ, ਮਨੋਵਿਗਿਆਨਕ ਮਾਹਿਰਾਂ ਰਾਹੀਂ ਕੌਂਸਲਿੰਗ ਤੇ ਦਵਾਈਆਂ ਦੀ ਉਪਲਬਧਤਾ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਸ਼੍ਰੀਮਤੀ ਗਿੱਲ ਨੇ ਔਰਤਾਂ ਲਈ ਬਣੇ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਲੜਕੀਆਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨਸ਼ਾ ਪੀੜਤਾਂ ਨੂੰ ਕਿਹਾ ਕਿ ਉਹ ਨਸ਼ੇ ਦੀ ਅਲਾਮਤ ਨੂੰ ਛੱਡ ਕੇ ਸਮਾਜ ਦੀ ਤਰੱਕੀ ਵਿੱਚ ਹਿੱਸਾ ਪਾਉਣ। ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਡਰੱਗ ਡੀ ਐਡਿਕਸ਼ਨ ਕੇਂਦਰ ਨੂੰ ਦਰਪੇਸ਼ ਮੁਸ਼ਕਿਲਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀਮਤੀ ਗਿੱਲ ਨੇ ਕਿਹਾ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਔਰਤਾਂ ਦੀ ਸੁਰੱਖਿਆ ਤੇ ਭਲਾਈ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸ਼ੁਰੂ ਕੀਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਸਾਰਥਿਕ ਨਤੀਜੇ ਸਾਹਮਣੇ ਆਏ ਹਨ। ਉਹਨਾਂ ਕਿਹਾ ਕਿ ਘਰੇਲੂ ਹਿੰਸਾ ਦੇ ਬਹੁਤੇ ਮਾਮਲੇ ਅਜਿਹੇ ਹੁੰਦੇ ਹਨ ਜਿੱਥੇ ਮਰਦਾਂ ਵੱਲੋਂ ਨਸ਼ਾ ਕਰਕੇ ਔਰਤ ਦੀ ਕੁੱਟਮਾਰ ਕੀਤੀ ਜਾਂਦੀ ਸੀ, ਪਰ ਪਿਛਲੇ 2 ਮਹੀਨਿਆਂ ਦੌਰਾਨ ਅਜਿਹੇ ਮਾਮਲਿਆਂ ਵਿੱਚ ਕਮੀ ਆਈ ਹੈ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੱਲੋਂ ਡਰੱਗ ਡੀ ਐਡਿਕਸ਼ਨ ਸੈਂਟਰ ਦਾ ਦੌਰਾ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਹੈਗਾ ਔਰ ਕੀ ਮੋਟਿਵ ਸੀ?
ਦੇਖੋ, ਮੋਟਿਵ ਤੇ ਇਹੀ ਸੀਗਾ ਕਿ ਜਿਹੜਾ ਉਹ ਇੱਕ ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਸਰਕਾਰ ਦੀ ਤਰਫ ਤੋਂ ਵੀ ਚਲਾਇਆ ਹੋਇਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ। ਔਰ ਇੱਥੇ ਆ ਕੇ ਜਦੋਂ ਮੈਂ ਦੇਖਿਆ ਕਿ ਇਹਨਾਂ ਨੂੰ ਲੜਕਿਆਂ ਨੂੰ ਵੀ ਮਿਲੇ, ਕੁੜੀਆਂ ਨੂੰ ਵੀ, ਕਿ ਉਹ ਖੁਦ ਹੀ ਫੀਲ ਕਰਦੇ ਨੇ ਕਿ ਅਸੀਂ ਬਹੁਤ ਗਲਤ ਕੰਮ ਕੀਤਾ ਜ਼ਿੰਦਗੀ 'ਚ, ਔਰ ਇਹਨਾਂ ਨੂੰ ਨਸ਼ਾ ਖਤਮ ਕਰਕੇ, ਕਲੀਨ ਕਰਕੇ ਦੁਬਾਰਾ ਤੋਂ ਇੱਕ ਮੇਨ ਸਟ੍ਰੀਮ 'ਚ ਲਿਆਉਣ ਦੀ ਬਹੁਤ ਜ਼ਰੂਰਤ ਹੈ। ਔਰ ਜਿੱਥੇ ਤੱਕ ਇਹ ਡਾਕਟਰ ਸਾਹਿਬ ਨੇ ਮੈਨੂੰ ਪੂਰਾ ਬਰੀਫ ਕੀਤਾ ਵੀ ਕਿੰਨਾ ਟਾਈਮ ਲੱਗਦਾ, ਕਿਹੜੀ ਦਵਾਈ ਲੱਗਦੀ ਹੈ, ਉਦੋਂ ਬਾਅਦ ਹੀ ਜਾ ਕੇ ਫਿਰ ਇਹ ਠੀਕ ਹੁੰਦੇ ਨੇ ਸਾਰੇ। ਇੱਕ ਮਹੀਨਾ ਲੱਗ ਜਾਂਦਾ, ਕਦੇ 2 ਮਹੀਨੇ ਵੀ ਲੱਗ ਜਾਂਦੇ ਨੇ। ਔਰ ਮੈਂ ਦੇਖਿਆ ਸੀ ਇੱਥੇ ਕਿ ਕਈ ਨਾਲ ਛੋਟੇ ਬੱਚੇ ਵੀ ਹੈਗੇ ਨੇ। ਇੱਕ ਲੇਡੀ ਹੈ ਜਿਹਦਾ ਮੈਂ ਦੇਖਿਆ, ਉਹਦਾ ਬੇਟਾ ਹੈ, ਉਹ ਕਹਿੰਦਾ ਮੈਂ ਪਹਿਲਾਂ ਪੜ੍ਹਦਾ ਹੁੰਦਾ ਸੀ ਸਕੂਲ 'ਚ, ਹੁਣ ਮੈਂ ਸਕੂਲ ਨਹੀਂ ਜਾਂਦਾ। ਤੇ ਜਿੰਨਾ ਚਿਰ ਮਦਰ ਹੈ, ਜੇ ਉਹ ਨਹੀਂ ਠੀਕ ਹਲੇ ਹੋ ਰਹੀ, ਮਹੀਨਾ ਹੋਰ ਲੱਗਦਾ। ਸਾਡਾ ਤਾਂ ਅਸੀਂ ਡਾਕਟਰ ਸਾਹਿਬ ਨਾਲ ਇਹੀ ਸਲਾਹ ਕੀਤੀ ਸੀ ਵੀ ਇਹ ਬੱਚੇ ਨੂੰ ਕਿਤੇ ਜੁਵਨਾਈਲ ਹੋਮ 'ਚ ਰੱਖਿਆ ਜਾਣਾ ਚਾਹੀਦਾ ਤੇ ਸਕੂਲ 'ਚ ਪਾਇਆ ਜਾਣਾ ਚਾਹੀਦਾ। ਨਹੀਂ ਤਾਂ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪੈਂਦਾ।
ਕਿ ਸਾਡੇ ਮਦਰ ਹੈ, ਦੇਖੋ ਕੀ ਦਵਾਈ ਲਏ ਨੇ। ਉਹ ਵੀ ਸੋਚਦੇ ਨੇ ਕਿ ਕਿੱਦਾਂ ਡਰੱਗਸ ਹੁੰਦੀ ਹੈ ਤੇ ਉਹਨਾਂ ਦਾ ਉਹ ਵੀ ਪ੍ਰਭਾਵਿਤ ਤਾਂ ਹੁੰਦੇ ਹੀ ਨੇ ਇਹਨਾਂ ਚੀਜ਼ਾਂ ਤੋਂ।
ਮੈਡਮ, ਕਮਿਸ਼ਨ ਵੱਲੋਂ ਅੱਜ ਜਿਹੜਾ ਕਿ ਵਿਜ਼ਿਟ ਕੀਤੀ ਗਈ, ਕੋਈ ਸ਼ਿਕਾਇਤ ਵੀ ਸੀ ਕਿਸੇ ਦੀ ਮਹਿਲਾ ਦੀ?
ਨਹੀਂ, ਸ਼ਿਕਾਇਤ ਕੋਈ ਐਦੀ ਮਹਿਲਾ ਦੀ ਕੋਈ ਸ਼ਿਕਾਇਤ ਨਹੀਂ ਸੀ ਮੇਰੇ ਕੋਲ। ਮੇਰੇ ਕੋਲ ਸਿਰਫ ਇਹੀ ਸੀ ਕਿ ਅਸੀਂ ਜਿੰਨੇ ਵੀ ਡੀ ਐਡਿਕਸ਼ਨ ਸੈਂਟਰ ਨੇ, ਸਪੈਸ਼ਲੀ ਮਹਿਲਾ ਦੇ, ਉਹ ਮੈਂ ਜ਼ਰੂਰ ਜਾਣਾ ਹੈ। ਔਰ ਦੇਖਦੇ ਹਾਂ, ਜਿੱਦਾਂ ਇੱਥੇ ਕੁਝ ਮਹਿਲਾ ਵੀ ਮੈਂ ਦੇਖਿਆ ਨੇ ਕਿ ਉਹ ਦੁਬਾਰਾ ਤੋਂ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੀਆਂ ਨੇ, ਲਾਈਫ ਦੀ ਕੁਝ ਕੰਮ ਕਰਨਾ ਚਾਹੁੰਦੀਆਂ।